ਅੱਜ ਗੁੱਜਰਾਂ ਪਿੰਡ ਦੇ ਵਿੱਚ ਜੋ ਤਰਾਸਦੀ ਹੋਈ ਹੈ ਪਿਛਲੇ ਦਿਨੀਂ,
ਚੁੱਪ ਕਰੋ ਨਾ।
ਜਿਨ੍ਹਾਂ ਘਰਾਂ ਦੇ ਵਿੱਚ ਸੱਥਰ ਵਿਛੇ ਨੇ, ਮੈਂ ਉਹਨਾਂ ਪਰਿਵਾਰਾਂ ਨੂੰ ਮਿਲ ਕੇ ਆਇਆ। ਗਰੀਬ ਪਰਿਵਾਰ ਨੇ ਔਰ ਕਮਾਊ ਜੀ ਚਲੇ ਗਏ।
ਹਾਂਜੀ ਹਾਂਜੀ।
ਜਿਹੜੇ ਕਮਾਉਂਦੇ ਸੀ ਚਲੇ ਗਏ। ਕਿਸੇ ਦੇ ਬੱਚਾ ਤੀਜੀ ਕਲਾਸ 'ਚ ਹੈ, ਕਿਸੇ ਦਾ ਸੱਤਵੀਂ ਕਲਾਸ 'ਚ ਹੈ। ਮੈਨੂੰ ਖੁਸ਼ੀ ਹੁੰਦੀ ਜੇ ਮੈਂ ਕਿਸੇ ਖੁਸ਼ੀ ਦੇ ਪ੍ਰੋਗਰਾਮ 'ਚ ਗੁੱਜਰਾਂ ਆਉਂਦਾ, ਪਰ ਮੈਨੂੰ ਅਫਸੋਸ 'ਚ ਆਉਣਾ ਪੈ ਗਿਆ ਅੱਜ। ਬਹੁਤ ਮਾੜੀ ਗੱਲ ਹੋਈ ਹੈ, ਅਫਸੋਸ ਹੈ ਪਰਿਵਾਰਾਂ ਨਾਲ, ਸਾਰੇ ਪਿੰਡ ਨੂੰ ਅਫਸੋਸ ਹੈ। ਇੱਕੋ ਪਿੰਡ 'ਚ ਸੱਤ ਸੱਤ ਅੱਠ ਅੱਠ ਸਿਵੇ ਬਲਣ, ਇਹ ਆਪਾਂ ਆਪਣੇ ਘਰਾਂ 'ਚ ਦੀਵਾਲੀ ਨਹੀਂ ਮਨਾਈ ਜਾਂਦੀ। ਜੇ ਦੀਵਾਲੀ ਤੋਂ ਪਹਿਲਾਂ ਕੋਈ ਗੱਭਰੂ ਪੁੱਤ ਕਿਸੇ ਦਾ ਵੀ ਤੁਰ ਜੇ ਦੁਨੀਆ ਤੋਂ, ਦੀਵਾਲੀ ਨਹੀਂ ਮਨਾਉਂਦਾ ਸਾਰਾ ਪਿੰਡ, ਚੁੱਲ੍ਹਿਆਂ 'ਚ ਅੱਗ ਨਹੀਂ ਬਲਦੀ। ਸੋ ਬਹੁਤ ਮਾੜੀ ਗੱਲ ਹੋਈ ਹੈ, ਪਰ ਮੁੱਖ ਮੰਤਰੀ ਹਾਂ ਮੈਂ ਤੁਹਾਡਾ, ਮੇਰਾ ਫਰਜ਼ ਬਣਦਾ ਇਹਨਾਂ ਸਾਰੇ ਪਰਿਵਾਰਾਂ ਨੂੰ ਮੈਂ ਸੰਭਾਲੂੰਗਾ, ਇਹਨਾਂ ਦੇ ਬੱਚਿਆਂ ਨੂੰ ਪੜ੍ਹਾਊਂਗਾ, ਨੌਕਰੀਆਂ ਵੀ ਦੇਊਂਗਾ। ਔਰ ਜੇ ਹੁਣ ਨੌਕਰੀ ਚਾਹੁੰਦੇ ਨੇ ਦੇ ਦਾਂਗੇ, ਜੇ ਪੜ੍ਹ ਕੇ ਚਾਹੁੰਦੇ ਨੇ ਪੜ੍ਹ ਕੇ ਦੇ ਦਾਂਗੇ। ਨਾਲ ਜਿਹੜੇ ਬੰਦਿਆਂ ਨੇ ਕੰਮ ਕੀਤਾ, ਆ ਪੁਲਿਸ ਖੜੀ ਹੈ, ਮੈਂ ਆਰਡਰ ਕਰਤਾ ਡੀਜੀਪੀ ਨੂੰ, ਜਿਹੜੇ ਬੰਦੇ 10 ਤਾਂ ਫੜ ਲਏ, 10 ਤਾਂ ਫੜ ਲਏ।
ਹਾਂਜੀ ਸਰ।
10 ਫੜ ਲਏ।
ਹਾਂਜੀ।
10 ਫੜ ਲਏ, ਕਤਲ ਦਾ ਪਰਚਾ ਪਾਇਆ ਉਹਨਾਂ ਤੇ, ਕਤਲ ਦਾ 302 ਲਾਈ ਆ ਉਹਨਾਂ ਤੇ, ਕਿਉਂਕਿ ਕਿਸੇ ਨੂੰ ਜ਼ਹਿਰ ਦੇ ਕੇ ਮਾਰਨਾ ਹੈ, ਇਹ ਹੱਤਿਆ ਹੈ, ਇਹ ਮੌਤ ਨਹੀਂ ਹੱਤਿਆ ਹੈ। ਇਹ ਗੱਲ ਮੈਂ ਹੀ ਬੋਲੀ ਸੀ ਜਦੋਂ ਗੁਰਦਾਸਪੁਰ ਕੋਲੇ 150 ਬੰਦਾ ਮਰ ਗਿਆ ਸੀ, ਤਰਨ ਤਾਰਨ ਕੋਲੇ। ਇਹਤੇ ਪਰਚਾ ਪਾਉਣਾ ਚਾਹੀਦਾ 302 ਦਾ। 302 ਦਾ ਪਰਚਾ ਪਾਇਆ 10 ਤੇ, ਤੇ ਨਾਲੇ ਅਸੀਂ ਹੋਰ ਦੇਖ ਲੋਕ ਚ ਨਹੀਂ ਬਾਕੀ ਵੀ ਕਰਦੇ ਹੋਣੇ, ਜਾਊਗਾ ਪੂਰਾ। ਤੇ ਸੰਗਰੂਰ ਜ਼ਿਲ੍ਹੇ ਵਾਲੇ ਫੜੇ ਗਏ, ਕੀ ਪਤਾ ਫਿਰ ਵੀ ਕਰਦੇ ਹੋਣੇ, ਕੀ ਪਤਾ ਵੀ ਕਰਦੇ ਹੋਣੇ, ਕੀ ਪਤਾ ਤਰਨ ਤਾਰਨ ਕੰਨੀ ਵੀ ਇਹਨਾਂ ਦਾ ਗਰੁੱਪ ਹੋਵੇ। ਸਾਰੇ ਬੰਦੇ ਫੜਾਂਗੇ, 302 ਦਾ ਪਰਚਾ ਹੋਊਗਾ, 302 ਫਾਂਸੀ ਹੋਊਗੀ ਉਹਨਾਂ ਜਿਨ੍ਹਾਂ ਨੇ ਇਹਨਾਂ ਘਰਾਂ ਦੇ ਸੱਥਰ ਵਿਛਾਏ ਨੇ। ਮੈਂ ਤੁਹਾਡੇ ਨਾਲ ਆ, ਹਰ ਵਕਤ ਤੁਹਾਡੇ ਨਾਲ ਆ। ਮੈਂ ਦਿੱਲੀ ਸੀ, ਮੈਂ ਦਿੱਲੀ ਤੋਂ ਸਿੱਧਾ ਅੱਜ ਸਵੇਰੇ 5 ਵਜੇ ਚੱਲਿਆ, ਸਿੱਧਾ ਤੁਹਾਡੇ ਪਿੰਡ ਆਇਆ। ਖਨੌਰੀ ਵਿੱਚ ਦੀ, ਪਾਤੜਾਂ, ਨਰਵਾਣਾ, ਜੀਂਦ ਵਿੱਚ ਦੀ, ਕਿਉਂਕਿ ਮੇਰਾ ਫਰਜ਼ ਬਣਦਾ ਹੈ, ਉਹ ਮਾਵਾਂ ਬੈਠੀਆਂ ਨੇ, ਮਾਵਾਂ ਭੈਣਾਂ ਨੂੰ ਪਤਾ ਹੁੰਦਾ ਨਾ ਚੁੱਲ੍ਹਾ ਕਿਵੇਂ ਚੱਲਦਾ ਹੈ। ਮੇਰਾ ਫਰਜ਼ ਹੈ, ਮੈਂ ਕਿਸੇ ਘਰ ਦਾ ਚੁੱਲ੍ਹਾ ਨਹੀਂ ਬੁਝਣ ਦੇਵਾਂਗਾ ਜਿੰਨਾ ਚਿਰ ਤੁਸੀਂ ਮੈਨੂੰ ਮੁੱਖ ਮੰਤਰੀ ਰੱਖੋਗੇ। ਹਾਂ, ਜੇ ਮੇਰੇ ਕੰਮ ਨਾ ਚੰਗੇ ਲੱਗੇ, ਮੈਨੂੰ ਲਾਹ ਦਿਓ। ਫਿਰ ਇਹ 'ਚ ਕਿਹੜੀ ਗੱਲ ਹੈ? ਮੈਂ ਕਿਹੜਾ ਕੋਈ ਕੁੰਭ ਵਾਲਾ ਮੇਲਾ ਵੀ 12 ਸਾਲ ਰਹਿਣਾ ਹੈ। ਲਾਹ ਦਿਓ ਜੇ ਨਾ ਚੰਗਾ ਲੱਗਿਆ।
ਸਹੀ ਗੱਲ ਹੈ।
ਪਰ ਬਿਜਲੀ ਦੇ ਬਿੱਲ ਤੋਂ ਲੈ ਕੇ ਜੋ ਮੈਂ ਹੁਣ ਅੱਜ ਕੋਈ ਰਾਜਨੀਤਿਕ ਗੱਲ ਨਹੀਂ ਕਰਨੀ, ਮੈਂ ਚਾਹੁੰਦਾ ਯਾਰ ਮੇਰੇ ਪੰਜਾਬ ਦੇ ਲੋਕ ਘੁੱਗ ਵਸਣ, ਉਹਨਾਂ ਦਾ ਜੀਵਨ ਸਤਰ ਉੱਚਾ ਚੱਕਿਆ ਜਾਵੇ, ਆਮ ਘਰਾਂ ਦੇ ਬੱਚੇ ਬੱਚਿਆਂ ਨੂੰ ਨੌਕਰੀਆਂ ਮਿਲਣ, ਪੜ੍ਹ ਕੇ ਜੋ ਨੰਬਰ ਲੈਂਦੇ ਨੇ ਉਹਦੇ ਹਿਸਾਬ ਨਾਲ ਨੌਕਰੀਆਂ ਮਿਲਣ, ਕੋਈ ਸਿਫਾਰਿਸ਼ ਨਾ ਚੱਲੇ। ਕੋਈ ਕਿਸੇ ਦਾ 700 ਨੰਬਰ ਦਾ ਪੇਪਰ ਸੀ, 680 ਨੰਬਰ ਆ ਗਏ, ਇਸ ਕਰਕੇ ਨੌਕਰੀ ਨਹੀਂ ਮਿਲੀ ਕਿਉਂਕਿ ਪਿਓ ਕੋਲੇ ਪੈਸੇ ਨਹੀਂ ਸੀ ਜਾਂ ਪਿਓ MLA ਨੂੰ ਨਹੀਂ ਜਾਣਦਾ ਸੀ। ਇਹ ਕੰਮ ਨਹੀਂ ਹੁੰਦਾ। ਤੁਹਾਡੇ ਪਿੰਡ ਵੀ ਨੌਕਰੀਆਂ ਮਿਲੀਆਂ ਹੋਣਗੀਆਂ ਇੱਕ ਦੋ?
ਹਾਂਜੀ, ਹਾਂਜੀ।
ਹੈਂ?
ਮਿਲੀਆਂ ਨੇ ਜੀ।
ਪੈਸਾ ਲੱਗਿਆ?
ਨਹੀਂ।
ਕਿਸੇ ਸਿਫਾਰਿਸ਼ ਲੱਗੀ ਹੈ?
ਨਹੀਂ ਜੀ।
ਸੋ ਤੁਹਾਡੇ ਕਰਕੇ ਖੜੇ ਹਾਂ। ਮੈਂ ਕਿਹਾ ਸੀ ਕਿ ਬਾਹਰਲੇ ਮੁਲਕਾਂ 'ਚ ਵਾਪਸ ਆਉਣ ਲੱਗਣਗੇ ਮੁੰਡੇ, ਕੈਨੇਡਾ, ਅਮਰੀਕਾ ਛੱਡ ਕੇ ਵਾਪਸ ਆਉਣ। ਮੈਨੂੰ ਰੋਜ਼ ਚਾਰ ਪੰਜ ਫੋਨ ਆਉਂਦੇ ਨੇ, ਬਾਈ ਵਾਪਸ ਆ ਰਹੇ ਹਾਂ। ਮੈਂ ਕਿਹਾ ਆ ਜਾਓ, ਗੁਰੂ ਨਾਨਕ ਦੇਵ ਦੀ ਧਰਤੀ ਹੈ, ਸ਼ਹੀਦ ਭਗਤ ਸਿੰਘ ਦੀ ਧਰਤੀ ਹੈ, ਆ ਜਾਓ, ਆਪਾਂ ਆਪਣੀ ਧਰਤੀ ਨੂੰ ਠੀਕ ਕਰ ਲੈਂਦੇ ਹਾਂ ਯਾਰ। ਕਿਉਂ ਜਾਂਦੇ ਹੋ ਭੱਜ ਕੇ ਰੁੱਸ, ਚਮ ਤੋਂ ਰੁੱਸ ਕੇ ਗਏ ਹੋਏ ਨੇ। ਮਨਾਵਾਂਗੇ, ਕੋਈ ਗੱਲ ਨਹੀਂ, ਆਪਣੀ ਨੇ, ਮਨਾ ਲਾਂਗੇ, ਪੈਰ ਫੜ ਲਾਂਗੇ, ਆ ਜਾਓ ਘਰੇ, ਆ ਜਾਓ, ਆਪਾਂ ਘਰ ਘਰ। ਹੋਰ ਕੋਈ ਪੈਸੇ ਕਮਾਉਣ ਨਹੀਂ ਆਏ ਅਸੀਂ ਇੱਥੇ। ਪੈਸੇ ਕਮਾਉਣੇ ਹੁੰਦੇ, ਮੈਂ ਤੁਹਾਡੇ ਪਿੰਡ ਇੱਕ ਸ਼ੋਅ ਦਾ ਮੈਂ ਵੀ 5 ਲੱਖ ਲੈਂਦਾ ਫਿਰ। ਤੁਹਾਡੇ ਪਿੰਡ ਮੈਂ ਇੱਕ ਸ਼ੋਅ ਕਰਨ ਦਾ 5 ਲੱਖ ਲੈਂਦਾ ਮੈਂ ਵੀ। ਹੁਣ ਮੈਂ ਹਰੇਕ ਪਰਿਵਾਰ ਨੂੰ 5 ਲੱਖ ਦੇ ਕੇ ਜਾ ਰਿਹਾ। ਤੇ ਮੈਨੂੰ ਕੀ ਲੋੜ ਸੀ ਵੀ ਪੰਗਾ ਲੈਣ ਦੀ ਇਹਨਾਂ ਨਾਲ? ਇੱਥੇ ਸਾਰੀਆਂ ਪਾਰਟੀਆਂ ਦੇ ਬੰਦੇ ਖੜੇ ਹੋਣਗੇ। ਤੁਹਾਡਾ ਆਪਣਾ ਡੈਮੋਕ੍ਰੈਟਿਕ ਰਾਈਟ ਹੈ, ਲੋਕਤੰਤਰ ਹੱਕ ਹੈ, ਜਿਹੜੀ ਮਰਜ਼ੀ ਪਾਰਟੀ ਨਾਲ ਖੜੋ। ਪਰ ਇੱਕ ਮੈਂ ਬੇਨਤੀ ਕਰਦਾ, ਭਾਵੇਂ ਜਿਹਨੂੰ ਮਰਜ਼ੀ ਪਾਓ, ਪਰ ਆਪਣੀ ਮਰਜ਼ੀ ਨਾਲ ਪਾਓ। ਕਿਸੇ ਮਾਮੇ ਫੁੱਫੜ ਦੇ ਕਹਿਣ ਤੇ ਨਾ ਪਾਓ, ਕਿਸੇ ਤੋਂ ਪੈਸੇ ਲੈ ਕੇ ਜਾਂ ਦਾਰੂਆਂ ਲੈ ਕੇ, ਜੇ ਉਹ ਨਹੀਂ ਪਾਓ। ਇਹ ਹੁਣ ਫੇਰ ਆਉਣਗੇ, ਹੁਣ ਵੰਡਣ, ਸਾਡੇ ਕੋਲ ਤਾਂ ਹੈ ਨਹੀਂ। ਸੋ ਅਸੀਂ ਤਾਂ ਤੁਹਾਡੇ ਨਾਲ ਖੜਾਂਗੇ। ਆਹ ਬੋਰਡ, ਆਹ ਜਿਹੜਾ ਬੋਰਡ ਹੈ, ਮੈਨੂੰ ਲੱਗਦਾ 150-200 ਸਾਲ ਤਾਂ ਪੁਰਾਣਾ ਹੋਊਗਾ, 100 ਸਾਲ ਹੋਊਗਾ। ਕਿੰਨੇ ਤੂਫਾਨ ਤੇ ਕਿੰਨੀਆਂ ਚੱਲੀਆਂ ਹੋਣਗੀਆਂ, ਫਿਰ ਵੀ ਕਿਉਂ ਖੜਾ ਹੈ? ਖੜਾ ਹੈ, ਜੜ੍ਹਾਂ ਨਾਲ ਜੁੜਿਆ ਹੋਇਆ ਹੈ। ਗਮਲੇ ਵਾਲੇ ਬੂਟੇ ਜਿਹੜੇ ਨੇ, ਛੋਟੀ ਜਿਹੀ ਹਨੇਰੀ ਨਾਲ ਹੀ ਡਿੱਗ ਪੈਂਦੇ ਨੇ, ਇਹਦੀਆਂ ਜੜ੍ਹਾਂ ਨੇ। ਮੈਂ ਪਿੰਡਾਂ ਨਾਲ ਜੁੜਿਆ ਹੋਇਆ ਆਹ ਸਤੌਜ ਮੇਰਾ, ਗੁੱਜਰਾਂ 'ਚ ਸਾਡੀਆਂ 10-11 ਰਿਸ਼ਤੇਦਾਰੀਆਂ ਇੱਥੋਂ ਕੁੜੀਆਂ ਵਿਆਹੀਆਂ ਨੇ, ਸਾਡੇ ਪਿੰਡੋਂ ਕੁੜੀਆਂ ਇੱਥੇ ਵਿਆਹੀਆਂ ਨੇ, ਹਨਾ। ਪੱਤਲਾਂ ਲੈ ਕੇ ਜਾਂਦੇ ਹੁੰਦੇ ਸੀ ਆਪਾਂ ਪਹਿਲਾਂ। ਆਪਾਂ ਤਾਂ ਆਪਣੇ ਪਿੰਡ ਆ ਯਾਰ, ਤੁਸੀਂ ਤਾਂ ਮੇਰੇ ਚਾਚੇ ਤਾਏ ਹੋ, ਤੁਸੀਂ ਮੇਰੇ ਛੋਟੇ ਵੱਡੇ ਭਾਈ ਹੋ। ਇਹਨਾਂ ਨੇ ਕੀ ਕੀਤਾ ਸੀ? ਅੱਛਾ, ਪਹਿਲਾਂ ਐ ਕੋਈ ਮੁੱਖ ਮੰਤਰੀ ਦੇਖਿਆ ਪਹਿਲਾਂ ਐ?
ਨਾ ਜੀ। ਕੋਈ ਨਹੀਂ।
ਨਹੀਂ ਸੀ।
ਨਾ ਜੀ।
ਮਹਿਲਾਂ ਦੇ ਕੁੰਡੇ ਬੰਦ ਕਰ ਲਏ ਲੋਕਾਂ ਨੇ, ਬਾਹਰੋਂ ਲਾਤੇ। ਤੁਹਾਡੇ ਨਾਲ ਆ, ਤੁਹਾਡੇ ਵਰਗੇ ਐਂ ਰਹਾਂਗੇ। ਪਰਿਵਾਰਾਂ 'ਚ ਦੁੱਖ ਆ ਗਿਆ, ਚਲੋ ਆਤਮਾ ਦਾ ਭਾਣਾ ਹੈ, ਬਾਬਾ ਬਾਬਾ ਸਕਦੇ ਜੋ ਮਿੱਠਾ ਜਾਣਨਾ ਪੈਂਦਾ ਭਾਣੇ ਨੂੰ, ਪਰ ਉਹ ਮੈਂ ਮੁਖੀਆ ਹੋਣ ਨਾਤੇ, ਲਾਣੇਦਾਰ ਹੋਣ ਦੇ ਨਾਤੇ ਪੰਜਾਬ ਦਾ ਮੈਂ ਪਰਿਵਾਰ ਭਾਲੂੰਗਾ। ਬੇਨਤੀ ਵੀ ਕਰਕੇ ਜੇ ਥੋੜਾ ਜਿਹਾ ਲਿਆਂਦਾ ਕਰੋ ਕਿ ਸਾਡੇ ਜਿਵੇਂ ਮੁੰਡਿਆਂ ਨੇ ਦੱਸਿਆ ਇੱਥੇ ਚਿੱਟਾ ਆਉਂਦਾ।
ਆਉਂਦਾ ਜੀ।
ਮੈਨੂੰ ਮੁੰਡਿਆਂ ਨੇ ਦੱਸਿਆ, ਮੈਂ ਮੁੰਡੇ ਦਾ ਨਾਂ ਨਹੀਂ ਲੈਂਦਾ, ਕਹਿੰਦਾ ਲਿਖ ਕੇ ਦੇ ਦੇ ਕਿੰਨੇ ਵਜੇ ਆਉਂਦਾ, ਕਿੱਥੇ ਆਉਂਦਾ, ਕੱਲ ਨੂੰ ਅੰਦਰ ਹੋਣਗੇ। ਲੋਕਾਂ ਦੇ ਘਰ ਬਰਬਾਦ ਬਾਅਦ ਉਹਨਾਂ ਨੂੰ ਕਿਉਂ ਛੱਡੀਏ ਆਪਾਂ? ਪਿੰਡ ਨੂੰ ਪਤਾ ਹੁੰਦਾ ਸਾਰਾ ਕਿ ਕਿੱਥੋਂ ਆਉਂਦਾ ਤੇ ਕਿੱਥੇ ਜਾਂਦਾ ਤੇ ਕੀ ਸਾਰਾ ਕੁਝ। ਥੋੜਾ ਜਿਹਾ ਦੱਸ ਦੱਸ ਦਿਆ ਕਰੋ, ਪਹਿਲਾਂ ਕਰ ਲੈਂਦੇ ਪ੍ਰਬੰਧ। ਚਲੋ ਕੋਈ ਨਹੀਂ।
ਪਤਾ ਕਿਹਨੂੰ ਨਹੀਂ ਹੈਗਾ ਸਭ।
ਨਹੀਂ, ਦੱਸਤਾ ਤੁਹਾਨੂੰ ਪਤਾ ਲੱਗ ਮੈਂ ਪਤਾ ਕੀ
ਸਰਕਾਰ ਨੂੰ ਵੀ ਪਤਾ ਹੁੰਦਾ ਜੀ, ਸਰਕਾਰ ਨੂੰ ਵੀ ਪਤਾ ਹੁੰਦਾ ਜੀ ਨਸ਼ਾ ਕਿੱਥੋਂ ਆਉਂਦਾ, ਕਿੱਥੇ ਵਿਕਦਾ। 7 ਸਾਲ ਹੋ ਗਏ ਪਹਿਲੇ ਉਰੇ ਵਿਕਦੀ ਨਹੀਂ, ਉਹ ਕਹਿੰਦਾ ਪ੍ਰਸ਼ਾਸਨ ਕਿਉਂ ਨਹੀਂ ਆਇਆ, ਕਿਉਂ ਕਿਸੇ ਨੇ
ਮੈਨੂੰ ਤਾਂ 2 ਸਾਲ ਹੀ ਹੋਏ ਨੇ,
ਫੇਰ।
ਚਲੋ ਬਸ ਬਸ।
ਮੈਨੂੰ ਤਾਂ ਦੋ ਹੀ ਹੋਏ ਨੇ। ਸੋ ਮੈਂ ਇਹ ਕਹਿਣਾ, ਮੈਨੂੰ ਅੱਜ ਪਤਾ, ਅੱਜ ਮੈਨੂੰ ਦੱਸਿਆ ਮੁੰਡਿਆਂ, ਅੱਜ ਮੁੰਡਿਆਂ
ਇੱਕ ਮਿੰਟ।
ਮੁੰਡਿਆਂ ਨੇ ਦੱਸਿਆ ਕੱਲ ਨੂੰ ਅੰਦਰ ਹੋਣਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।